ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਪਿੰਡ ਖੋਸਾ ਧੀਰ ਵਿਖੇ ਪਾਲਕੀ ਸਾਹਿਬ ਦਾ ਕਰਨ ਲੱਗੇ ਜੀ ਰਿਵਿਊ। ਤੇ ਸੰਗਤ ਪਹੁੰਚੀ ਹੈ ਜੀ ਬਹਿਕ ਫੱਤੂ ਤੋਂ। ਗੱਡੀ ਤਿਆਰ ਕੀਤੀ ਬਾਈ ਸਤਨਾਮ ਸਿੰਘ ਖੋਸਾ ਨੇ ਜੀ। ਤੇ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੀਡੀਆ ਰਾਹੀਂ ਜੁੜ ਰਹੀ ਸਿੱਖ ਸੰਗਤ ਨੂੰ ਪਿਆਰ ਤੇ ਅਦਬ ਨਾਲ ਫਤਿਹ ਦੀ ਸਾਂਝ ਪਈ ਹੈ ਜੀ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੋਲੇ ਪਿੰਡ ਬਹਿਕ ਫੱਤੂ ਦੀ ਸੰਗਤ ਆਈ ਹੈ, ਜੋ ਕਿ ਪਾਲਕੀ ਸਾਹਿਬ ਆਪਾਂ ਤਿਆਰ ਕਰਕੇ ਇਹਨਾਂ ਨੂੰ ਸੌਂਪਣੀ ਹੈ ਜੀ, ਜੋ ਜੀਰੇ ਦੇ ਏਰੀਏ ਦੇ ਵਿੱਚ ਹੈ ਜੀ। ਇਹ ਪਿੰਡ ਨੇ ਆਪਣੇ ਪੱਧਰ ਤੇ NRI ਵੀਰ ਵੱਲੋਂ ਤਿਆਰ ਕਰਾ ਕੇ ਸੇਵਾ ਆਪਣੇ ਪਿੰਡ ਨੂੰ ਦਿੱਤੀ ਗਈ ਹੈ ਜੀ। ਤੇ ਇਹਦੀਆਂ ਪਾਲਕੀ ਦੀਆਂ ਜੋ ਆਧੁਨਿਕ ਸਮੇਂ ਦੇ ਹਿਸਾਬ ਨਾਲ ਸਹੂਲਤਾਂ ਦਿੱਤੀਆਂ ਗਈਆਂ, ਸਿੱਖ ਮਰਿਆਦਾ ਦੇ ਅਨੁਸਾਰ, ਗੁਰੂ ਸਾਹਿਬ ਦੀ ਹਜ਼ੂਰੀ ਦੇ ਅਨੁਸਾਰ ਜਾਂ ਜਲ ਦੇ ਅਨੁਸਾਰ ਕਿਸ ਤਰ੍ਹਾਂ ਵੀ ਆ, ਉਹ ਆਪਾਂ ਤੁਹਾਨੂੰ ਦਿਖਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਔਰ ਸਿੱਖ ਸੰਗਤ ਦੇ ਅੱਗੇ ਬੇਨਤੀ ਵੀ ਕਰਾਂਗੇ, ਜੇ ਕਿਸੇ ਸਿੱਖ ਸੰਗਤ ਨੂੰ ਲੱਗਦਾ ਵੀ ਆਪਾਂ ਇਸ ਦੇ ਵਿੱਚ ਕੁਝ ਬਦਲਾਅ ਕਰ ਸਕੀਏ ਜਾਂ ਕੋਈ ਮਰਿਆਦਾ ਅਨੁਸਾਰ ਆਪਾਂ ਇਹ ਕਰ ਸਕਦੇ ਹਾਂ, ਤਾਂ ਉਹ ਜ਼ਰੂਰ ਸਾਨੂੰ ਸੁਝਾਅ ਵੀ ਦੇਣ, ਦੱਸਣ ਵੀ, ਫੋਨ ਜਾਂ ਮੈਸੇਜ ਜ਼ਰੂਰ ਕਰਨ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜੀ, ਜਿੰਨਾ ਕੁ ਆਪਾਂ ਹੁਨਰ ਸਾਡੇ ਕੋਲ ਗੁਰੂ ਸਾਹਿਬ ਨੇ ਬਖਸ਼ਿਆ, ਉਹਨੂੰ ਦੁਨੀਆ ਦੇ ਅੱਗੇ ਰੱਖ ਕੇ ਦਿਖਾ ਸਕੀਏ। ਤੇ ਆਓ ਆਪਾਂ ਪਹਿਲਾਂ
ਬਾਈ ਜੀ ਨਾਲ ਕਰਦੇ ਗੱਲਬਾਤ ਜੀ। ਬਾਈ ਜੀ ਆਏ ਨੇ ਬਹਿਕ ਫੱਤੂ ਤੋਂ ਗੱਡੀ ਲੈਣ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਦਾਂ ਦਾ ਲੱਗਾ ਕੰਮ ਕਾਰ ਬਾਈ ਦਾ ਜੀ?
ਬਹੁਤ ਵਧੀਆ ਜੀ।
ਕਿੱਦਾਂ ਮਨ ਨੂੰ ਖੁਸ਼ੀ ਹੋਈ?
ਮੈਂ ਨਾ ਜੀ ਇੰਨੀ ਜ਼ਿਆਦੀ, ਵੈਸੇ ਵੀਰ ਜੀ ਨੂੰ ਅਸੀਂ ਗੱਲਬਾਤ ਕਰਦੇ ਰਹੀਦਾ ਸੀ, ਇੱਕ ਤਾਂ ਵੀਰ ਜੀ ਦਾ ਗੱਲ ਕਰਨ ਦਾ ਨਜ਼ਰੀਆ ਇੰਨਾ ਕੁ ਵਧੀਆ, ਆਪਾਂ ਗੱਲ ਕਰ ਸਕਦੇ ਹਾਂ। ਚਲੋ ਜਿਹੜਾ ਹੁਨਰ ਤਾਂ ਹੱਥ 'ਚ ਹੈਗਾ ਹੀ ਆ, ਪਰ ਮੈਂ ਕਹਿੰਦਾ ਵੀ ਵੀਰ ਜੀ ਦਾ ਗੱਲ ਕਰਨ ਦਾ ਨਜ਼ਰੀਆ, ਵੀਰ ਜੀ ਮਨ ਨੂੰ ਮੋਹ ਲੈਂਦੇ ਆ ਜੀ।
ਹਾਂਜੀ।
ਇੰਨਾ ਕੁ ਜ਼ਿਆਦਾ ਵੀਰ ਜੀ ਨਾਲ ਪ੍ਰੇਮ ਪੈ ਚੁੱਕਾ ਹੈ। ਬਾਕੀ ਜੇ ਗੱਲ ਕਰੀਏ ਆਪਾਂ ਹੁਨਰ ਦੀ, ਹੁਨਰ ਤਾਂ ਇੰਨਾ ਕੁ ਜ਼ਿਆਦਾ ਹੱਥਾਂ 'ਚ ਹੈ ਜੀ। ਜੇ ਕੋਈ ਪਾਲਕੀ ਸਾਹਿਬ ਵੇਖ ਕੇ ਦੂਜੀ ਵਾਰ, ਸਾਨੂੰ ਇੱਥੇ ਕੋਈ ਟੱਲਾ ਸਾਹਿਬ ਤੋਂ ਮੰਨ ਲਾ ਅਜੇ ਤਿਆਰ ਵੀ ਨਹੀਂ ਸੀ ਹੋਈ। ਮੰਨ ਲਾ ਗੱਲ ਕਰ ਰਿਹਾ ਸੀ ਕੋਈ ਵੀ ਆ ਸਾਨੂੰ ਚਾਹੀਦੀ ਹੈ ਵੀ, ਉਹ ਆਂਹਦੇ ਵੀ ਅਸੀਂ ਆਪਦੇ ਪਿੰਡ ਦੇ ਸੰਗਤ ਲੈ ਕੇ ਆ ਜਾਂਦੇ ਤੁਹਾਡੇ ਕੋਲੇ, ਮੰਨ ਲਾ ਸਾਨੂੰ ਲਾਜ਼ਮੀ ਚਾਹੀਦੀ ਵੀ ਬਣੀ ਇੰਨੀ ਸੋਹਣੀ ਹੋਈ ਆ। ਮੰਨ ਲਓ ਕਹਿ ਲਓ ਵੀ ਇਹ ਬਣਾਉਣ ਦੇ ਵਿੱਚ ਵੀ ਬੜਾ ਹੋ ਜਾਂਦਾ ਨਾ ਜੀ।
ਬਾਈ ਜੀ ਦੀ ਕਾਰਾਗਰੀ ਬਹੁਤ ਸੋਹਣੀ ਹੈ ਜੀ, ਕਿ ਕੰਮ
ਸ਼ਲਾਘਾਯੋਗ ਸਮਝਦੇ ਆ ਜੀ।
ਹਾਂਜੀ।
ਬਹੁਤ ਇਹ ਇੱਕ ਸਹੂਲਤਾਂ ਬਹੁਤ ਦਿੱਤੀਆਂ ਹੋਈਆਂ ਜੀ ਇਹਦੇ ਵਿੱਚ, ਗੱਡੀ ਵਿੱਚ। ਮੰਨ ਲਓ ਵੀ ਇਹ ਕੱਲੀ ਇੱਕ ਕਹਿ ਲਓ ਵੀ ਅੱਗੇ ਕੱਲੀ ਬੱਸ ਦੇ ਵਿੱਚ ਜਾਂ ਕੋਈ ਪਾਲਕੀ ਸਾਹਿਬ ਤਿਆਰ ਹੁੰਦੀ ਸੀ, ਉਹਦੇ ਵਿੱਚ ਪਾਣੀ ਦੀ ਸੁਵਿਧਾ ਨਹੀਂ ਜਾਂ ਕੁਛ ਇੱਦਾਂ ਦੀ ਨਹੀਂ ਸੀ ਹੁੰਦੀ। ਇਹਦੇ ਵਿੱਚ ਪਾਣੀ ਦੀ ਸੁਵਿਧਾ ਅਲੱਗ ਦਿੱਤੀ ਗਈ ਹੈ। ਉਹ ਤੋਂ ਇੱਕ ਆਪਣਾ ਜੇ ਆਪਾਂ ਸਿਸਟਮ ਚਲਾਉਣਾ ਹੋਵੇ, ਮੰਨ ਲਓ ਵਾਹਿਗੁਰੂ ਵਾਲਾ ਸਿਸਟਮ ਸਾਰਾ, ਮੰਨ ਲਓ ਡਿਸਪਲੇ ਵਗੈਰਾ ਸਾਰਾ ਬਹੁਤ ਕੁਝ ਦਿੱਤਾ ਹੋਇਆ, ਬੈਕ ਕੈਮਰਾ ਦਿੱਤਾ ਹੋਇਆ ਜੀ ਇਹਦੇ ਵਿੱਚ। ਮੰਨ ਲਓ ਜੇ ਕੋਈ ਡਰਾਈਵਰ ਚਲਾਉਂਦਾ ਉਹਦੇ ਲਈ ਬਹੁਤ ਬਹੁਤ ਸੌਖੀ ਚੀਜ਼ ਹੈ ਜੀ, ਮੰਨ ਲਓ ਚਲਾਉਣ ਲਈ ਵੀ ਹੈਗੀ ਹੈ। ਫਿਰ ਗੁਰੂ ਸਾਹਿਬ ਦੀ ਮਰਿਆਦਾ ਨੂੰ ਮੁੱਖ ਰੱਖਿਆ ਗਿਆ ਜੀ ਇਹਦੇ ਵਿੱਚ, ਕੋਈ ਗੁਰੂ ਸਾਹਿਬ ਦੇ ਮਰਿਆਦਾ ਅਨੁਸਾਰ ਕੋਈ ਉਲੰਘਣਾ ਨਹੀਂ ਕੀਤੀ ਗਈ। ਬਹੁਤ ਤਨ ਮਨ ਧਨ ਨਾਲ ਤਿਆਰ ਕੀਤੀ ਗਈ ਹੈ ਜੀ।
ਜੀ, ਅੱਜ ਦਿਖਾਉਂਦੇ ਤੁਹਾਨੂੰ ਗੱਡੀ ਅੰਦਰੋਂ ਵੀ ਜੀ। ਬਹੁਤ ਸੋਹਣਾ ਕੰਮ ਹੋਇਆ, ਬਹੁਤ ਵਧੀਆ ਕਾਰੀਗਰੀ ਕੀਤੀ ਬਾਈ ਜੀ ਨੇ।
ਇਹਦੇ ਵਿੱਚ ਵੀ ਆਪਾਂ ਦੱਸਣਾ ਚਾਹਾਂਗੇ, ਜਿਵੇਂ ਵਿੰਡੋ ਵੀ ਪਾਵਰ ਕੀਤੀਆਂ ਗਈਆਂ, ਪਾਣੀ ਦੀ ਸਹੂਲਤ ਹੈ ਜੋ ਅੱਗੇ ਡਰਾਈਵਰ ਦੇ ਹੱਥ ਵਿੱਚ ਹੀ ਹੈ, ਉਹ ਵੀ ਆਟੋਮੈਟਿਕ ਹੈ। ਅੱਗੇ ਫੁਹਾਰਾ ਚੱਲੇਗਾ ਜੀ। ਇਹ ਹੂਟਰ ਹੈ, ਅੱਗੇ ਇੱਕ ਬੱਤੀ ਜਗੇਗੀ।
ਸੰਗਤ ਜੀ, ਦੇਖ ਸਕਦੇ ਹੋ ਤੁਸੀਂ ਅੱਗੇ ਫੁਹਾਰੇ ਲੱਗੇ ਹੋਏ ਨੇ, ਪਾਣੀ ਦੀ ਫੁੱਲ ਸਹੂਲਤ ਦਿੱਤੀ ਗਈ ਹੈ ਜੀ। ਪਹਿਲਾਂ ਸਾਨੂੰ ਡੋਲ ਨਾਲ ਲੈ ਕੇ ਵਗੈਰਾ ਪਾਣੀ ਲੈ ਕੇ ਜਾਂਦੇ ਸੀ, ਹੁਣ ਆਧੁਨਿਕ ਤਕਨੀਕ ਨਾਲ ਪਾਣੀ ਦੇ ਅੱਗੇ ਫੁਹਾਰੇ ਲੱਗੇ ਹੋਏ ਆ, ਆਟੋਮੈਟਿਕ ਆ, ਰੂਟਰ ਵਗੈਰਾ ਉੱਪਰ ਲੱਗਾ ਹੋਇਆ ਜੀ। ਬਹੁਤ ਸੋਹਣਾ ਕੰਮ ਕੀਤਾ ਹੋਇਆ।
ਅੰਦਰ ਜਿਵੇਂ ਮਹਾਰਾਜ ਦੀ ਹਜ਼ੂਰੀ ਇੱਕ ਤਰ੍ਹਾਂ ਦੇ ਵਿੱਚ ਜੀ ਆਪਾਂ ਕਨੈਕਟਰ ਸਾਈਡ ਦੀ ਸ਼ੀਟ ਕੱਢ ਕੇ ਉਹਦੇ ਵਿੱਚ ਸਜਾਇਆ ਗਿਆ ਬੈੱਡ, ਉੱਪਰ ਚੰਦੋਆ ਸਾਹਿਬ ਲੱਗੇਗਾ ਜੀ। ਤੇ ਜਿਹੜਾ ਮਹਾਰਾਜ ਦਾ ਆਸਣ ਹੈ, ਉਹ ਡਰਾਈਵਰ ਸੀਟ ਤੋਂ ਜਾਂ ਸੰਗਤ ਦੇ ਬੈਠਣ ਤੋਂ 1.5 ਫੁੱਟ ਉੱਚਾ ਰੱਖਿਆ ਗਿਆ। ਔਰ ਆਪਾਂ ਇਹਦੇ ਵਿੱਚ ਕਈ ਵਾਰਾਂ ਗਲੀਆਂ ਦੇ ਵਿੱਚ ਜਾਂ ਕਈਆਂ ਦੇ ਘਰ ਤੰਗ ਹੁੰਦੇ ਹਨ, ਸਭ ਦੇ ਕੋਲੇ ਇੱਕੋ ਜਿਹੀ ਸਹੂਲਤ ਨਹੀਂ ਹੁੰਦੀ, ਉਹਦੇ ਲਈ ਵੀ ਖਾਸ ਖਿਆਲ ਰੱਖਿਆ ਗਿਆ ਵੀ ਜਿਵੇਂ ਆਪਾਂ ਰਸਤੇ ਦੇ ਵਿੱਚ ਪ੍ਰਕਾਸ਼ ਵੀ ਕਰ ਸਕਦੇ, ਇਹਦੇ ਵਿੱਚ ਅੰਦਰ ਵੀ ਜਿਵੇਂ ਅਖੰਡ ਸਾਹਿਬ ਪ੍ਰਕਾਸ਼ ਕਰ ਸਕਦੇ ਹਾਂ, ਸਹਿਜ ਪਾਠ ਪ੍ਰਕਾਸ਼ ਕਰ ਸਕਦੇ ਹਾਂ, ਦੋ ਪੋਥੀਆਂ, ਦੋ ਪੀੜਾ ਸਾਹਿਬ ਲਗਾ ਕੇ ਆਪਾਂ। ਤੇ ਮਰਿਆਦਾ ਵੀ ਹੈ ਤੇ ਲਾਈਟਿੰਗ ਦਾ ਵੀ ਖਿਆਲ ਰੱਖਿਆ ਗਿਆ, ਜਿਵੇਂ ਆਪਾਂ ਬੈਕ ਗੇਅਰ ਕੈਮਰਾ, ਉਹਦੇ ਵਿੱਚ ਸਹੂਲਤ ਰੱਖੀ ਗਈ ਹੈ, ਮਿਊਜ਼ਿਕ ਦਾ ਖਿਆਲ ਰੱਖਿਆ ਗਿਆ ਜੀ, ਪਾਣੀ ਦਾ ਖਿਆਲ ਰੱਖਿਆ ਗਿਆ। ਫਿਰ ਇੱਕ ਇਹ ਵੀ ਪੱਖ ਰੱਖਿਆ ਗਿਆ ਕਿ ਇਸ ਵਹੀਕਲ ਨੂੰ ਟੋਟਲੀ ਰਿਮੂਵੇਬਲ ਰੱਖਿਆ ਗਿਆ, ਕਿਉਂਕਿ ਕੱਲ੍ਹ ਨੂੰ ਇਸ ਤੇ ਕੰਮ ਵੀ ਤਾਂ ਹੋਣਾ, ਜੇ ਚੱਲੇਗਾ ਤਾਂ ਮਕੈਨੀਕਲ ਜਾਂ ਇਲੈਕਟ੍ਰੀਕਲ ਕੰਮ ਹੋਏਗਾ, ਤਾਂ ਉਹ ਵੀਰ ਸੌਖੇ ਢੰਗ ਨਾਲ ਕਰ ਸਕਣਗੇ ਇਹਨੂੰ। ਜਿਵੇਂ ਇਹ ਸਾਰਾ ਖੁੱਲ੍ਹਦਾ ਕੀਤਾ ਗਿਆ ਵਾ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਸਿਸਟਮ ਖੁੱਲ੍ਹਦਾ ਕੀਤਾ ਗਿਆ। ਕੱਲ੍ਹ ਨੂੰ ਕੋਈ ਵੀ ਗੱਡੀ ਵਿੱਚ ਪ੍ਰੋਬਲਮ ਆਉਂਦੀ ਹੈ ਮਕੈਨਿਕ ਦੇ ਕੰਮ ਲਈ, ਤਾਂ ਸਾਰਾ ਸਿਸਟਮ ਖੁੱਲ੍ਹਦਾ ਕੀਤਾ ਗਿਆ।
ਇਹ ਜਿਵੇਂ ਇੱਕ ਬਾਕਸ ਦਿੱਤਾ ਗਿਆ, ਇਹਦੇ ਵਿੱਚ ਜਾਂ ਤਾਂ ਆਪਾਂ ਜੋੜੇ ਵੀ ਰੱਖ ਸਕਦੇ ਹਾਂ ਜਾਂ ਗੱਡੀ ਦੇ ਟੂਲ ਹੈ, ਜੈਕ ਰੋਡ ਪਾਉਣਾ।
ਜੀ।
ਇਹ ਸਿਸਟਮ ਰੱਖਿਆ ਗਿਆ ਜੀ ਇੱਥੇ ਡੀਜ਼ਲ ਵਾਸਤੇ। ਤੇ ਤਕਰੀਬਨ ਕਹਿ ਸਕਦੇ ਜੀ 100 ਲੀਟਰ ਦੀ ਟੈਂਕੀ ਸਟੀਲ ਦੀ ਰੱਖ ਕੇ ਇਹਦੇ ਵਿੱਚ ਪਾਣੀ ਚਲਾਇਆ ਜਾਂਦਾ। ਇਹ ਪਿੱਛੇ ਇੱਕ ਏਰੀਏ ਦੇ ਵਿੱਚੋਂ ਦੀ ਆਪਾਂ ਪਾਣੀ ਇੱਥੋਂ ਦੀ ਪਾ ਸਕਾਂਗੇ ਜੀ। ਇਹ ਜਿਹੜਾ ਪੁਆਇੰਟ ਰੱਖਿਆ ਗਿਆ, ਇਹ ਪਾਣੀ ਪਾਉਣ ਨੂੰ ਆ ਟੈਂਕੀ ਦਾ। ਇਹ ਲਾਈਟਿੰਗ ਆ ਗਈ ਤੇ ਇਹ ਆਪਾਂ ਰੱਖੀ ਗਈ ਹੈ ਜੀ ਟੂਟੀ ਨਾਲ, ਜਿਵੇਂ ਪਾਣੀ ਚੱਲਦਾ ਆਪਾਂ ਵੀ
ਚੱਲਦਾ, ਹਾਂ, ਸੰਗਤਾਂ ਵਗੈਰਾ ਦੇ ਹੱਥ ਧੋਣ ਵਾਸਤੇ।
ਹੱਥ ਧੋ ਕੇ, ਹੱਥ ਸੁੱਚੇ ਕਰਕੇ ਤੇ ਆਪਾਂ ਚੜ੍ਹ ਸਕੀਏ।
ਠੀਕ ਹੈ ਜੀ।
ਹਾਂਜੀ।
ਫਿਰ ਇੱਕ ਇਹਦੇ ਚ ਇਹ ਵੀ ਦੱਸਣਾ ਚਾਹਾਂਗੇ ਜੀ ਕਿ ਜਿਹੜਾ ਗਲਾਸ ਲੱਗਾ ਗਿਆ ਨਾ, ਹੈਵੀ ਮਟੀਰੀਅਲ, ਜਿਵੇਂ ਆਪਾਂ ਟਫਨ ਕਹਿ ਸਕਦੇ ਹਾਂ ਲਗਜ਼ਰੀ ਗੱਡੀਆਂ ਦੇ ਵਿੱਚ, ਅਨਬ੍ਰੇਕੇਬਲ ਹੈ, ਉਹ ਰੱਖਿਆ ਗਿਆ ਇਹਦੇ 'ਚ ਵੀ। ਇਹ ਅੰਦਰ ਆ ਗਿਆ ਜੀ ਸਾਰਾ ਲਾਈਟਿੰਗ ਦਾ ਸਿਸਟਮ।
ਲਾਈਟ ਵਗੈਰਾ ਦੇਖ ਸਕਦੇ ਸੰਗਤ ਜੀ, ਅੰਦਰ ਲਾਈਟਿੰਗ ਦਾ ਪੂਰਾ ਸਿਸਟਮ ਲੱਗਾ ਹੋਇਆ ਜੀ। ਏਸੀ ਬੈਕ ਤੇ ਏਸੀ।
ਏਸੀ ਵੀ ਡਬਲ ਰੱਖਿਆ ਗਿਆ ਜੀ ਏਸੀ ਵੀ। ਪਿਛਲੇ ਕੈਬਨ ਲਈ ਇਹ ਵੱਡਾ ਏਸੀ, ਅਗਲੇ ਕੈਬਨ ਦੇ ਵਿੱਚ ਜਿਵੇਂ ਓਰੀਜਨਲ ਕਿੱਟ ਆਂਦੀ ਉਹ ਬਲੈਰੋ ਦੀ, ਉਹੀ ਹੈ ਜੀ। ਤੇ ਇਹ ਜਿਹੜਾ ਉੱਪਰ ਸਥਾਨ ਬਣਾਇਆ ਗਿਆ, ਇਹਦੇ ਵਿੱਚ ਜਾਂ ਛੋਟੀਆਂ ਪੋਥੀਆਂ, ਰੁਮਾਲੇ ਜਾਂ ਆਪਾਂ ਗੁਰੂ ਸਾਹਿਬ ਦੇ ਨਾਲ ਆਪਾਂ ਹਜ਼ੂਰੀ ਲਿਜਾਂਦੇ ਹਾਂ, ਬੈਗ, ਕੁਝ ਵੀ, ਉਹ ਵਸਤੂਆਂ ਰੱਖਣ ਲਈ ਹੈ ਇਹ। ਇਹ ਸਭ ਪਰਦੇ ਆ। ਲਾਈਟਿੰਗ ਦਾ ਵੀ ਖਾਸ ਖਿਆਲ ਰੱਖਿਆ ਗਿਆ, ਸਰਕਟ ਦਾ ਵੀ। ਅੱਜ ਦੇ ਸਮੇਂ ਦੇ ਵਿੱਚ ਜਿਵੇਂ ਕਹਿ ਦਈਏ ਵੀ ਆਪਾਂ ਕੋਈ ਸਰਕਟ ਦਾ ਇਸ ਤਰ੍ਹਾਂ ਦਾ ਚਿੰਤਾ ਦੀ ਵਿਸ਼ਾ ਨਹੀਂ, ਡਰ ਨਹੀਂ ਹੈ ਵੀ ਆਟੋ ਕੱਟ ਕਰੇਗਾ ਇਹ, ਵੀ ਪਹਿਲਾਂ ਆਪਾਂ ਨੂੰ ਅਲਰਟ ਕਰ ਦੇਗਾ ਜੇ ਕਿਤੇ ਵੀ ਪ੍ਰੋਬਲਮ ਹੋਊਗੀ ਇਲੈਕਟ੍ਰੀਕਲ ਸਿਸਟਮ ਦੇ ਵਿੱਚ।
ਅੰਦਰ ਪਰਦੇ ਵਗੈਰਾ ਲੱਗੇ ਹੋਏ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਜੀ ਨੇ।
ਹਾਂਜੀ,
ਤੁਸੀਂ ਦੇਖ ਸਕਦੇ ਫੁੱਲ ਕਾਰੀਗਰੀ ਕੀਤੀ ਹੋਈ, ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਗਿਆ ਹੈ।
ਜਾਣੀ ਮਹਾਰਾਜ ਦੀ ਹਜ਼ੂਰੀ ਸਜਾ ਕੇ ਵੀ ਪੰਜ ਸਿੰਘ ਬੜੇ ਆਰਾਮ ਨਾਲ ਖੁੱਲੇ ਵਿੱਚ ਬੈਠਦੇ ਆ ਜੀ।
ਬੈਠ ਸਕਦੇ ਆ।
ਹਾਂਜੀ, ਬੈਕ ਗੇਅਰ ਕੈਮਰਾ ਆਪਾਂ ਦੇਖ ਸਕਦੇ ਹਾਂ।
ਇਹਦੇ ਵਿੱਚ ਜੋ ਮਟੀਰੀਅਲ ਇਸਤੇਮਾਲ ਕੀਤਾ ਗਿਆ ਉਹ
ਉਹਦੇ ਬਾਰੇ ਆਪਾਂ ਦੱਸਾਂਗੇ ਜੀ, ਜਿਹੜਾ ਸਾਰਾ ਉੱਪਰਲਾ ਢਾਂਚਾ ਹੈ ਫਾਈਬਰ ਦੇ ਵਿੱਚ ਤਿਆਰ ਕਰਦੇ ਹਾਂ।
ਠੀਕ ਹੈ।
ਥੱਲੇ ਵਾਲਾ ਸਟਰਕਚਰ ਸਾਰਾ ਲੋਹੇ ਦਾ, ਸਟੀਲ ਦਾ, ਲੱਕੜੀ ਦਾ, ਜੋ ਵੀ ਵਸਤੂਆਂ ਆਪਾਂ ਨੂੰ ਇਸ ਸਾਧਨ ਦੇ ਅਨੁਸਾਰ ਲੱਗਦੀਆਂ ਵੀ ਸੋਹਣੀਆਂ ਲੱਗਣ ਤੇ ਲੰਮੇ ਸਮੇਂ ਲਈ ਚੱਲਣ, ਉਸ ਚੀਜ਼ਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕਰੀ ਗਈ ਹੈ ਜੀ ਇਹਨੂੰ ਆਪਾਂ ਸਜਾ ਸਕੀਏ। ਤੇ ਸੰਗਤ ਦੇ ਅੱਗੇ ਵੀ ਆਪਾਂ ਫੇਰ ਆਪਾਂ ਬੇਨਤੀ ਕਰਦੇ ਆ ਜੀ, ਜੇ ਕਿਸੇ ਨੂੰ ਲੱਗਦਾ ਸਿੱਖ ਸੰਗਤ ਨੂੰ ਕੁਝ ਮਰਿਆਦਾ ਅਨੁਸਾਰ ਜਾਂ ਆਪਾਂ ਸਹੂਲਤ ਇਸ ਸਾਧਨ ਦੇ ਵਿੱਚ ਸਹੂਲਤ ਦੇ ਸਕਦੇ ਹਾਂ ਜਾਂ ਆਹ ਨਹੀਂ ਆਹ ਕਰ ਸਕਦੇ ਹਾਂ, ਤਾਂ ਜ਼ਰੂਰ ਸਾਨੂੰ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਨ ਜੀ, ਵੀ ਅਸੀਂ ਕੁਝ ਸਿੱਖ ਸਕੀਏ ਅੱਗੇ ਤੋਂ ਵੀ। ਔਰ ਮਾਡਲ ਦਾ ਦੱਸਣਾ ਚਾਹਾਂਗੇ, ਮਾਡਲ ਲਿਆ ਗਿਆ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ।
ਸੰਗਤ ਜੀ ਆਪਣੇ
ਸੇਮ ਉਹ ਨਕਸ਼ਾ, ਸੇਮ ਉਹ ਕਲਰ, ਗੁਰੂ ਸਾਹਿਬ ਦਾ ਜੋ ਪੇਂਟਡ ਕਲਰ ਹੈ, ਪੇਂਟਡ ਇਹ ਨਕਸ਼ਾ, ਉਸੇ ਤੋਂ ਪ੍ਰਭਾਵਿਤ ਹੋ ਕੇ ਹੀ ਆਪਾਂ ਇੱਕ ਕੋਸ਼ਿਸ਼ ਕੀਤੀ ਹੈ ਮੈਂ ਆਪਣੇ ਪਿੰਡ ਖੋਸਾ ਰਣਧੀਰ ਦੇ ਵਿੱਚ। ਤੇ ਇਸ ਤੋਂ ਅੱਗੇ ਜੋ ਜੋ ਸੰਗਤ ਦਾ ਰਿਵਿਊ ਆਏਗਾ ਜਾਂ ਦੱਸਣਗੇ ਤਾਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਜੀ ਉਸ ਨੂੰ ਅੱਗੇ ਇਸ ਨੂੰ ਵਧਾਉਣ ਦੀ।
ਠੀਕ। ਜੇ ਇਸ ਤੋਂ ਕਿਸੇ ਨੇ ਵੱਡੀ ਗੱਡੀ ਜਾਂ ਬੱਸ ਵਗੈਰਾ ਤੇ ਕੋਈ ਤਿਆਰ ਕਰਾਉਣਾ ਹੋਵੇ ਤੇ ਉਹ ਆਪਾਂ ਕਰ ਸਕਦੇ ਜੀ?
ਹਾਂਜੀ, ਬਿਲਕੁਲ ਕਰ ਸਕਦੇ ਆ ਜੀ। ਜਿਸ ਤਰ੍ਹਾਂ ਦਾ ਸਾਧਨ ਸਿੱਖ ਸੰਗਤ ਦਾ ਹੋਊਗਾ, ਉਸ ਤਰ੍ਹਾਂ ਦਾ ਹੀ ਆਪਾਂ ਕੋਸ਼ਿਸ਼ ਕਰਾਂਗੇ ਉਹਨੂੰ ਤਿਆਰ, ਜਿਸ ਤਰ੍ਹਾਂ ਦਾ ਰੂਪ ਸੰਗਤ ਮੰਗੇਗੀ ਉਸੇ ਤਰ੍ਹਾਂ ਦਾ ਰੂਪ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ ਜੀ ਉਹਨੂੰ ਤਿਆਰ ਕਰਕੇ ਉਹਨਾਂ ਦੀਆਂ ਉਮੀਦਾਂ ਤੇ ਉਹਨਾਂ ਦੀਆਂ ਸੋਚਾਂ ਤੇ ਪੂਰੇ ਉਤਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਜੀ।
ਤਾਂ ਸੰਗਤ ਜੀ ਦੇਖ ਸਕਦੇ ਕੰਮ ਬਹੁਤ ਸੋਹਣਾ ਕੀਤਾ ਹੈ ਬਾਈ ਜੀ ਨੇ। ਆਪਾਂ ਬਾਈ ਜੀ ਦਾ ਨੰਬਰ ਨੀਚੇ ਦੇਵਾਂਗੇ। ਕਿਸੇ ਵੀ ਵੀਰ ਨੇ ਆਪਣੇ ਗੱਡੀ ਪਿੰਡ ਵਾਸਤੇ ਤਿਆਰ ਕਰਾਉਣੀ ਹੋ, ਗੁਰਦੁਆਰਾ ਸਾਹਿਬ ਵਾਸਤੇ ਤਿਆਰ ਕਰਾਉਣੀ ਹੋਵੇ, ਬਾਈ ਸਤਨਾਮ ਜੀ ਨਾਲ ਕੰਟੈਕਟ ਕਰ ਸਕਦਾ।
ਕੰਮ ਤੁਸੀਂ ਦੇਖ ਹੀ ਸਕਦੇ, ਬਹੁਤ ਸੋਹਣਾ ਕੰਮ ਕੀਤਾ, ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਅੰਦਰਲਾ ਇੰਟੀਰੀਅਰ ਬਹੁਤ ਸੋਹਣਾ, ਗਲਾਸ ਦਾ ਕੰਮ ਕੀਤਾ, ਏਸੀ ਵਗੈਰਾ ਅੰਦਰ ਹਰ ਇੱਕ ਚੀਜ਼ ਅਵੇਲੇਬਲ ਆ। ਫੁੱਲ ਫੰਕਸ਼ਨ ਗੱਡੀ ਹੈ ਜੀ। ਬਲੈਰੋ ਗੱਡੀ ਤੇ ਤਿਆਰ ਕੀਤੀ ਹੋਈ ਗੱਡੀ।
ਅੱਜ ਆਪਾਂ ਸੰਗਤ ਆਈ ਹੈ ਜੀ, ਸੰਗਤ ਤੋਂ ਵੀ ਆਪਾਂ ਜ਼ਰੂਰ ਪੁੱਛਣਾ ਚਾਹਾਂਗੇ, ਉਹਨਾਂ ਨੂੰ ਇਸ ਚੀਜ਼ ਦੀਆਂ ਚਾਬੀਆਂ ਦਿੰਨੇ ਆ। ਬਹਿਕ ਫੱਤੂ ਦੀ ਸੰਗਤ। ਹਾਂਜੀ ਸੰਗਤ ਜੀ, ਆਪਣੇ ਕੋਲ ਨਾ ਪਿੰਡ ਬਹਿਕ ਫੱਤੂ ਦੀ ਸੰਗਤ ਆਈ ਆ। ਅੱਜ ਆਪਾਂ ਇਸ ਸਾਧਨ ਦੀਆਂ ਚਾਬੀਆਂ ਜਿਹੜੀਆਂ ਇਸ ਪਿੰਡ ਦੀ ਸੰਗਤ ਨੂੰ ਸੌਂਪਦੇ ਆ ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਆ, ਜੀਓ ਆਇਆਂ ਵੀ ਕਰਦੇ ਆ ਤੇ ਆਪਾਂ ਫਤਿਹ ਦੀ ਸਾਂਝ ਪਾਈਏ ਤੇ ਇਸ ਸਾਧਨ ਦੀਆਂ ਜਿਹੜੀਆਂ ਚਾਬੀਆਂ ਆਪਾਂ ਜੀ ਅੱਜ ਪਿੰਡ ਬਹਿਕ ਫੱਤੂ ਦੀ ਸੰਗਤ ਹੈ ਜੋ ਆਈ ਹੈ, ਇਹਨਾਂ ਨੂੰ ਸੌਂਪਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਨਵੀਂ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।